ਇੱਕ ਵਿਦਵਾਨ ਕਹਿੰਦਾ ਵੀ 2 ਸਾਧੂ ਪੁਰਖ ਸੀ, ਬੜੀ ਭਜਨ ਬੰਦਗੀ ਕਰਨ ਵਾਲੇ। ਉਹਨਾਂ ਦੇ ਜੀਵਨ ਦਾ ਸੁਭਾਅ ਸੀ ਕਿ ਯਾਤਰਾ ਕਰਦੇ ਜਾਂਦੇ ਸਨ, ਇੱਕ ਨਗਰ ਟਿਕਦੇ ਨਹੀਂ ਸੀ। ਵਿਚਾਰ ਸੀ ਮਨ ਦਾ ਵੀ ਇੱਕ ਨਗਰ ਦੇ ਬਾਹਰ ਵੀ ਕਿਤੇ ਟਿਕਾਣਾ ਕਰ ਲਿਆ, ਕੋਈ ਝੁੱਗੀ ਝੌਂਪੜੀ ਬਣਾ ਲਈ, ਇਹਦੇ ਨਾਲ ਵੀ ਮੋਹ ਬਣ ਜਾਏਗਾ, ਮਮਤਾ ਬਣ ਜਾਏਗੀ ਤੇ ਜੀਵਨ 'ਚ ਮੋਹ ਨਹੀਂ ਪਾਲਣਾ। ਕਹਿੰਦੇ ਨਗਰ ਵਿੱਚ ਆਉਂਦੇ ਸਨ, ਧਰਮ ਦੀ ਬਾਤ ਪਾਉਂਦੇ ਸਨ, ਲੁਕਾਈ ਨੂੰ ਬਾਣੀ ਨਾਮ ਨਾਲ ਜੋੜਨਾ, ਧਰਮ ਦਾ ਉਪਦੇਸ਼ ਦੇਣਾ, ਰੱਬੀ ਨਾਮ ਦਾ ਹੋਕਾ ਦੇਣਾ ਤੇ 2 ਪ੍ਰਸ਼ਾਦੇ ਮੰਗ ਕੇ, ਭਿੱਖ ਮੰਗ ਕੇ ਛਕ ਲੈਣੇ ਤੇ ਅਗਲੇ ਪੜਾਅ ਨੂੰ ਤੁਰ ਪੈਣਾ। ਤੁਰਦੇ ਰਹਿੰਦੇ ਸਨ, ਯਾਤਰਾ ਕਰਦੇ ਰਹਿੰਦੇ ਸਨ। ਕਹਿੰਦੇ ਇੱਕ ਦਿਨ ਸ਼ਾਮਾਂ ਢਲ ਗਈਆਂ, ਕਿਸੇ ਨਗਰ ਵਿੱਚ ਗਏ ਤੇ ਪੈਂਡਾ ਤੈਅ ਕਰਕੇ ਆਏ ਸਨ। ਕੁਦਰਤੀ ਤੌਰ ਤੇ ਪ੍ਰਸ਼ਾਦ ਪਾਣੀ ਦਾ ਵੇਲਾ ਸੀ, ਭੁੱਖ ਵੀ ਲੱਗੀ ਸੀ। ਇੱਕ ਨਗਰ ਦੇ ਅੰਦਰ ਗਏ, ਇੱਕ ਗਲੀ ਵਿੱਚ ਗਏ ਤੇ ਘਰ ਆਵਾਜ਼ ਦੇਣੀ ਚਾਹੁੰਦੇ ਆ ਕਿਸੇ ਨਾ ਕਿਸੇ, ਪਰ ਗਲੀ ਵਿੱਚੋਂ ਕਹਿੰਦੇ 5-7 ਕੁੱਤੇ ਰਲ ਮਿਲ ਕੇ ਤੇ ਉਹਨਾਂ ਫਕੀਰਾਂ ਨੂੰ, ਉਹਨਾਂ ਸਾਧੂਆਂ ਨੂੰ ਭੌਂਕਣ ਲੱਗ ਪਏ। ਧਿਆਨ ਨਾਲ ਸੁਣਿਓ, ਬੜੀ ਜ਼ੋਰ ਦੀ ਭੌਂਕਦੇ ਨੇ। ਹੁਣ ਇੱਕ ਸਾਧੂ ਬਜ਼ੁਰਗ ਸੀ, ਦੂਜਾ ਥੋੜਾ ਨੌਜਵਾਨ ਸੀ। ਨੌਜਵਾਨ ਸਾਧੂ ਨੇ ਬਜ਼ੁਰਗ ਨੂੰ ਕਿਹਾ, ਕਹਿਣ ਲੱਗਿਆ, ਐ ਬਾਬਾ, ਇੰਜ ਲੱਗਦਾ ਵੀ ਅੱਜ ਆਪਾਂ ਨੂੰ ਇਹ ਕੁੱਤਿਆਂ ਨੇ ਕਿਸੇ ਘਰੋਂ ਪ੍ਰਸ਼ਾਦਾ ਨਹੀਂ ਲੈਣ ਦੇਣਾ। ਜਿਸ ਤਰ੍ਹਾਂ ਆਪਣੇ ਪਿੱਛੇ ਪਏ ਆ ਨਾ, ਇਹ ਤੇ ਆਪਾਂ ਡੰਡੇ ਸੋਟੇ ਨਾਲ ਹਟਾਈ ਜਾ ਰਹੇ ਹਾਂ, ਪਰ ਇਹਨਾਂ ਅੱਜ ਭਿੱਖ ਨਹੀਂ ਮੰਗਣ ਦੇਣੀ, ਪ੍ਰਸ਼ਾਦਾ ਨਹੀਂ ਲੈਣ ਦੇਣਾ, ਅੱਜ ਭੁੱਖੇ ਹੀ ਆਰਾਮ ਕਰਨਾ ਪੈਣਾ। ਕਹਿੰਦੇ ਉਸ ਬਜ਼ੁਰਗ ਸਾਧੂ ਨੇ ਇੱਕ ਬੋਲ ਕਿਹਾ ਬੜਾ ਕਮਾਲ ਦਾ। ਕਹਿੰਦਾ, ਪੁੱਤਰ, ਕੁੱਤਿਆਂ ਦੇ ਭੌਂਕਣ ਦੇ ਨਾਲ ਫਕੀਰਾਂ ਦਾ ਰਿਜ਼ਕ ਰੱਬ ਬੰਦ ਨਹੀਂ ਕਰਦਾ। ਧਿਆਨ ਨਾਲ ਸੁਣੋ। ਗਲੀ ਵਿੱਚ ਕੂਕਰ ਭੌਂਕ ਰਹੇ ਸਨ। ਕਹਿੰਦੇ ਕਿਸੇ ਘਰ ਵਿੱਚ ਬਜ਼ੁਰਗ ਮਾਈ ਦੇ ਕੰਨ ਵਿੱਚ ਆਵਾਜ਼ ਪਈ ਕੂਕਰਾਂ ਦੇ ਭੌਂਕਣ ਦੀ। ਉਹਨੇ ਡੰਡਾ ਹੱਥ ਵਿੱਚ ਲਿਆ ਤੇ ਬਾਹਰ ਨਿਕਲੀ ਤੇ ਵੇਖਿਆ ਘਰ ਦੇ ਬੂਹੇ ਤੇ ਵੀ 2 ਸਾਧੂ ਤੁਰੇ ਆ ਰਹੇ। ਕਹਿੰਦੇ ਉਸ ਮਾਈ ਨੇ ਡੰਡਾ ਪਕੜ ਕੇ ਜ਼ੋਰ ਦੀ ਉਹਨਾਂ ਕੁੱਤਿਆਂ ਨੂੰ ਮਾਰਿਆ, ਉਹ ਦੌੜ ਗਏ ਤੇ ਉਹਨਾਂ ਬਜ਼ੁਰਗ ਸਾਧੂਆਂ ਨੂੰ ਕਿਹਾ, ਕਹਿਣ ਲੱਗੇ, ਐ ਫਕੀਰ ਸਾਈਂ, ਦੱਸੋ ਕੀ ਛਕਣਾ ਹੈ? ਪ੍ਰਸ਼ਾਦਾ ਘਰ ਬੈਠ ਕੇ ਛਕ ਕੇ ਜਾਓਗੇ ਜਾਂ ਨਾਲ ਲੈ ਕੇ ਜਾਣਾ?
ਕਹਿੰਦੇ ਸਾਧੂ ਨੇ ਕਿਹਾ ਵੀ ਸਾਡੇ ਅੱਗੇ ਪਿੱਛੇ ਕੋਈ ਨਹੀਂ, ਅਸੀਂ ਦੋ ਦੋ ਪ੍ਰਸ਼ਾਦੇ ਛਕਨੇ ਆ। ਉਸ ਬਜ਼ੁਰਗ ਮਾਂ ਨੇ ਬੜੇ ਪਿਆਰ ਨਾਲ ਉਹਨਾਂ ਮਹਾਤਮਾਵਾਂ ਨੂੰ ਆਪਣੇ ਘਰ ਬਿਠਾ ਕੇ ਬੜੇ ਅਦਬ ਨਾਲ ਪ੍ਰਸ਼ਾਦ ਪਾਣੀ ਛਕਾ ਕੇ ਸੇਵਾ ਕੀਤੀ ਤੇ ਤੁਰਨ ਲੱਗੇ ਉਸ ਸਾਧੂ ਮਹਾਤਮਾ ਨੇ ਰੱਬੀ ਨਾਮ ਦਾ ਹੋਕਾ ਦਿੱਤਾ, ਪਰਿਵਾਰ ਨੂੰ ਨਾਮ ਨਾਲ ਜੋੜਿਆ ਤੇ ਤੁਰਨ ਤੋਂ ਬਾਅਦ ਇੱਕ ਬੋਲ ਉਸ ਫਕੀਰ ਨੇ ਕਿਹਾ ਉਸ ਨੌਜਵਾਨ ਸਾਧੂ ਨੂੰ, ਰਿਜ਼ਕ ਦਰਵੇਸ਼ਾਂ ਸੱਗ ਕਮ ਨਾ ਕਰਦ। ਇੱਕ ਸ਼ਬਦ ਵਰਤਿਆ ਕਿ ਦਰਵੇਸ਼ਾਂ ਦਾ ਜਿਹੜਾ ਰਿਜ਼ਕ ਹੈ, ਕੂਕਰਾਂ ਦੇ ਭੌਂਕਣ ਦੇ ਨਾਲ ਪਰਮਾਤਮਾ ਕਦੀ ਦਰਵੇਸ਼ਾਂ ਦਾ ਰਿਜ਼ਕ ਨਹੀਂ ਘਟਾਉਂਦਾ। ਭਾਵ ਉਹਨੇ ਜੇ ਦੇਣਾ ਹੈ ਜਿਹੜਾ ਦੋ ਵੇਲੇ ਦਾ ਪ੍ਰਸ਼ਾਦ ਪਾਣੀ, ਉਹ ਦੇ ਹੀ ਦੇਣਾ ਹੈ। ਸਾਗੇ ਆਵਾਜ਼ ਰਿਜ਼ਕ ਦਰਵੇਸ਼ਾਂ ਕਮ ਨਾ ਕਰਦ। ਇੱਕ ਕੁੱਤੇ ਦੀ ਆਵਾਜ਼ ਭੌਂਕਣ ਦੇ ਨਾਲ ਦਰਵੇਸ਼ਾਂ ਦਾ ਰਿਜ਼ਕ ਪਰਮਾਤਮਾ ਘੱਟ ਨਹੀਂ ਕਰਦਾ। ਤੇ ਉਸ ਬਜ਼ੁਰਗ ਸਾਧੂ ਨੇ ਨੌਜਵਾਨ ਸਾਧੂ ਨੂੰ ਕਿਹਾ, ਕਹਿੰਦੇ ਅੱਜ ਤੋਂ ਬਾਅਦ ਕਦੀ ਇਹ ਬੋਲ ਨਹੀਂ ਕਹਿਣਾ ਵੀ ਸ਼ਾਇਦ ਸਾਨੂੰ ਭੁੱਖਿਆਂ ਸੌਣਾ ਪਏਗਾ। ਅੱਜ ਆਪਾਂ ਨੂੰ ਪਹਿਲਾਂ ਨਾਲੋਂ ਵੀ ਬੜਾ ਪ੍ਰਸ਼ਾਦ ਪਾਣੀ ਆਨੰਦ ਨਾਲ ਬਿਠਾ ਕੇ ਛਕਾਇਆ ਗਿਆ, ਪਿਆਰ ਨਾਲ ਆਦਰ ਸਤਿਕਾਰ ਕੀਤਾ ਗਿਆ, ਸਮਝਾਇਆ ਤੇ ਕੇਵਲ ਇੰਨਾ ਹੀ ਕਿ ਪਰਮਾਤਮਾ ਦੇਣ ਵਾਲਾ ਹੈ, ਉਹ ਵਿਧਾਤਾ ਹੈ। ਜੀਵਾਂ ਨੂੰ ਜਿਹਨੇ ਜਨਮ ਦਿੱਤਾ ਹੈ ਤੇ ਉਹਨੂੰ ਰਿਜ਼ਕ ਵੀ ਉਹ ਪਰਮਾਤਮਾ ਵਾਹਿਗੁਰੂ ਆਪ ਹੀ ਦਿੰਦਾ ਹੈ। ਇਹ ਗੱਲ ਸਾਨੂੰ ਮਹਾਰਾਜ ਵੀ ਕਹਿ ਰਹੇ ਨੇ ਬਾਣੀ ਅੰਦਰ। ਕਹਿੰਦੇ ਭਾਈ ਚਿੰਤਾ ਨਾ ਕਰ, ਚਿੰਤਨ ਕਰਿਆ ਕਰ, ਸਿਮਰਨ ਕਰਿਆ ਕਰ, ਉਸ ਮਾਲਕ ਦੀ ਯਾਦ ਵਿੱਚ ਜੁੜਿਆ ਕਰ। ਇੱਥੇ ਬਚਨ ਵਰਤੇ, ਹੁਣ ਅਰਥਾਂ ਵੱਲ ਤੁਸੀਂ ਖਿਆਲ ਕਰੋ, ਆਰੰਭਤਾ ਤੋਂ ਖਿਆਲ ਕਰੋ। ਕਹਿੰਦੇ ਮਨ ਧਰ ਤਰਬੇ ਹਰ ਨਾਮ ਨੂੰ। ਧਰ ਦਾ ਅਰਥ ਹੁੰਦਾ ਆਸਰਾ। ਕਹਿੰਦੇ ਹੇ ਭਾਈ, ਹੇ ਮਨਾ, ਤੂੰ ਪਰਮਾਤਮਾ ਨੂੰ ਆਪਣਾ ਆਸਰਾ ਬਣਾ। ਫਿਰ ਕਿਹਾ ਸਾਗਰ ਲਹਿਰ ਸੰਸਾ ਸੰਸਾਰ ਗੁਰ ਬੋਹਿਥ ਪਾਰ ਗ੍ਰਾਮ ਨੂੰ। ਕਹਿੰਦੇ ਭਾਈ ਇਹ ਜਿਹੜਾ ਸੰਸਾਰ ਹੈ ਨਾ, ਇਹ ਤੇ ਗੁਰੂ ਤੋਂ ਟੁੱਟ ਕੇ ਤੇ ਸੰਸ਼ਿਆਂ ਵਿੱਚ ਉਲਝਿਆ ਪਿਆ। ਪਰ ਜੇ ਗੁਰੂ ਦਾ ਪੱਲਾ ਪਕੜ ਲੈਣ ਤੇ ਮਨੁੱਖ ਰੱਬੀ ਸ਼ੁਕਰ ਵਿੱਚ ਜਿਉਣ ਲੱਗ ਪਏ, ਇਹਦੀਆਂ ਚਿੰਤਾਵਾਂ ਵੀ ਮਿਟ ਜਾਣ, ਇਹਦਾ ਪਾਰ ਉਤਾਰਾ ਵੀ ਹੋ ਜਾਏ। ਸੋਹਲਾ ਸਾਹਿਬ ਦੀ ਬਾਣੀ ਆਪਾਂ ਪੜ੍ਹਦੇ ਹਾਂ ਸਾਰੇ, ਉੱਥੇ ਵੀ ਮਹਾਰਾਜ ਨੇ ਇੱਕ ਬਚਨ ਕਿਹਾ, ਜ਼ਰੂਰੀ ਨਹੀਂ ਵੀ ਇਹ ਚਿੰਤਾ ਰਿਜ਼ਕ ਦੀ ਕਰਦਾ।
ਮਨੁੱਖ ਇਹ ਬੜੇ ਤਰ੍ਹਾਂ ਦੀਆਂ ਚਿੰਤਾਵਾਂ ਕਰਦਾ। ਉੱਥੇ ਸ਼ਬਦ ਪਤਾ ਕੀ ਕਿਹਾ? ਇਹੋ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਬਾਣੀ ਪੜਨ ਵਾਲਿਆਂ ਨੂੰ ਪਤਾ ਹੈ, 16 ਸਾਹਿਬ ਦਾ ਬਚਨ ਹੈ, ਇਹੋ ਸੰਸਾਰ ਵਿਕਾਰ ਸੰਸੇ ਮੈਂ। ਮਹਾਰਾਜ ਕਹਿੰਦੇ ਇਹ ਜਿਹੜਾ ਸੰਸਾਰ ਹੈ ਨਾ, ਇਹ ਵਿਕਾਰਾਂ ਦੇ ਸੰਸੇ ਵਿੱਚ ਵੀ ਗਰਸਿਆ ਹੋਇਆ ਹੈ। ਵਿਕਾਰਾਂ ਦਾ ਸੰਸਾ ਕੀ ਹੈ? ਠੱਗੀ ਮਾਰਨੀ ਹੈ ਕਿਸੇ ਨਾਲ, ਕਿਵੇਂ ਮਾਰਾਂ, ਕਿਹੜਾ ਢੰਗ ਤਰੀਕਾ ਵਰਤਾਂ, ਜਾਂ ਕੋਈ ਇਹੋ ਜਿਹਾ ਪਾਪ ਕਰਮ ਕਰਨਾ ਮੈਂ ਚਾਹੁੰਦਾ ਤੇ ਕਿਵੇਂ ਕਰਾਂ, ਦੂਜੇ ਨੂੰ ਲੱਗੇ ਵੀ ਇਹ ਠੀਕ ਹੈ ਪਰ ਪਾਪ ਕਰਮ ਕਰ ਜਮਾ। ਮਹਾਰਾਜ ਕਹਿੰਦੇ ਇਵੇਂ ਬੇਅੰਤ ਵਿਕਾਰਾਂ ਦੇ ਸੰਸੇ ਵਿੱਚ ਵੀ ਮਨੁੱਖ ਗਰਸਿਆ ਹੋਇਆ। ਤੇ ਕਿਉਂ ਗਰਸਿਆ? ਗੁਰੂ ਤੋਂ ਟੁੱਟ ਕੇ। ਜੇ ਗੁਰੂ ਨਾਲ ਜੁੜਿਆ ਹੋਵੇ ਤੇ ਫਿਰ ਸ਼ਾਇਦ ਇਹਨੂੰ ਕਿਸੇ ਤਰ੍ਹਾਂ ਦਾ ਸੰਸਾ ਵਿਕਾਰ ਦਾ ਸਤਾਉਂਦਾ ਨਹੀਂ। ਮੈਨੂੰ ਇੱਥੇ ਇੱਕ ਸੱਜਣ ਮਿਲਿਆ ਸੀ ਇੱਕ ਵਾਰ, 2-2.5 ਸਾਲ ਪਹਿਲਾਂ ਦੀ ਬਾਤ ਹੈ। ਉਹ ਕਹਿੰਦਾ ਅਸੀਂ 5-4 ਜਣੇ ਰਲ ਕੇ ਕਿਸੇ ਵੇਲੇ ਕੋਈ ਇਹੋ ਜਿਹਾ ਪਾਪ ਕਰਮ, ਕਿਸੇ ਨਾਲ ਧੋਖਾ ਧੜੀ ਕਰਨ ਦੀ ਵਿਚਾਰ ਬਣਾ ਕੇ ਬੈਠੇ ਸੀ। ਕੁਦਰਤੀ ਕਹਿਣ ਲੱਗਿਆ, ਇੱਕ ਵਾਰ ਅਸੀਂ ਗੁਰਦੁਆਰਾ ਸਾਹਿਬ ਗਏ, ਉੱਥੇ ਗੁਰੂ ਦਾ ਸ਼ਬਦ ਸਾਡੇ ਕੰਨ 'ਚ ਪਿਆ। ਅਸੀਂ ਗੁਰਦੁਆਰੇ ਅੰਦਰ ਪ੍ਰਵੇਸ਼ ਹੋਏ, ਉੱਥੇ ਸ਼ਬਦ ਕਹੇ ਜਾ ਰਹੇ ਸਨ ਵੀ ਇਹ ਬੰਦੇ ਕੀਤੇ ਗੁਨਾਹ, ਕੀਤੇ ਪਾਪ ਕਰਮ, ਇਹਦਾ ਫਲ ਭੁਗਤਣਾ ਪੈਣਾ। ਕਹਿੰਦੇ ਮੈਂ ਉਹ ਉਸੇ ਵੇਲੇ ਆਪਣੇ ਮਨ ਨੂੰ ਠੋਕਰ ਲਿਆ ਵੀ ਨਹੀਂ, ਮੈਂ ਉਹ ਚਾਰ ਬੰਦਿਆਂ ਦਾ ਸਾਥੀ ਨਹੀਂ ਬਣਨਾ। ਸਲਾਹ ਘੜੀ ਹੋਈ ਸੀ। ਕਹਿੰਦੇ ਉਹਨਾਂ ਦਾ ਫੋਨ ਆਵੇ, ਕਹਿਣ ਮੈਨੂੰ ਵੀ ਚੱਲ ਚੱਲੀਏ। ਕਹਿਣ ਲੱਗਿਆ ਮੈਂ ਨਹੀਂ ਜਾਣਾ, ਤੁਸੀਂ ਜਾਓ ਚਾਰੇ, ਮੈਂ ਕਰਮ ਨਹੀਂ ਕਰਨਾ। ਬਾਤ ਕੇਵਲ ਇੰਨੀ ਹੈ ਕਿ ਗੁਰੂ ਦਾ ਸ਼ਬਦ ਸਾਡੇ ਹਿਰਦੇ ਵਿੱਚ ਵਸ ਜਾਏ, ਬਹੁਤੀਆਂ ਚਿੰਤਾਵਾਂ ਉਸੇ ਵੇਲੇ ਮੁਕਤ ਹੋ ਜਾਂਦੀਆਂ। ਹੁਣ ਮਹਾਰਾਜ ਨੇ ਕੀ ਕਿਹਾ? ਇਹ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਮਹਾਰਾਜ ਕਹਿੰਦੇ ਜਿਹਨੇ ਗੁਰੂ ਤੋਂ ਬ੍ਰਹਮ ਦਾ ਗਿਆਨ ਲਿਆ ਤੇ ਬ੍ਰਹਮ ਗਿਆਨੀ ਬਣ ਗਿਆ, ਉਹ ਤਰ ਗਿਆ, ਨਹੀਂ ਤੇ ਵਿਕਾਰਾਂ ਦੇ ਸੰਸੇ ਵਿੱਚ ਸੰਸਾਰ ਗਰਸਿਆ ਪਿਆ। ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਇੱਥੇ ਕਿਹਾ, ਭਾਈ ਗੁਰ ਬੋਹਿਥ ਪਾਰ ਗ੍ਰਾਮ ਨੂੰ ਗੁਰੂ ਪਾਰ ਉਤਾਰਾ ਕਰ ਦਿੰਦਾ ਰਹਾਓ। ਅਗਲੇ ਬਚਨ ਨੇ ਕਲ ਕਾਲਖ ਅੰਧਿਆਰੀਆ।
ਕਲ ਕਾਲਖ ਦਾ ਅਰਥ ਹੈ ਝਗੜਾ, ਕਲੇਸ਼। ਅੰਧਿਆਰੀਆ ਦਾ ਅਰਥ ਹੈ ਵੀ ਗਿਆਨ ਤੋਂ ਟੁੱਟ ਕੇ ਅੰਧਕਾਰ ਵਿੱਚ ਰਹਿ ਕੇ ਜਿਹੜਾ ਤੂੰ ਘਰ ਪਰਿਵਾਰ ਵਿੱਚ ਦਿਨ ਰਾਤ ਝਗੜਾ ਪਾ ਕੇ ਬੈਠਾ ਆਪਣੇ ਜੀਵਨ ਅੰਦਰ। ਕਲ ਕਾਲਖ ਅੰਧਿਆਰੀਆ, ਗੁਰ ਗਿਆਨ ਦੀਪਕ ਉਜਿਆਰੀਆ। ਜਦੋਂ ਗੁਰੂ ਗਿਆਨ ਬਖਸ਼ਦਾ, ਗੁਰੂ ਦਾ ਗਿਆਨ ਮਾਨੋ ਜਗਦੇ ਦੀਵੇ ਦੀ ਤਰ੍ਹਾਂ, ਆ ਸ਼ਬਦ ਵਰਤਿਆ ਗੁਰ ਗਿਆਨ ਦੀਪਕ ਉਜਿਆਰੀਆ। ਤੇ ਇਹ ਗੁਰੂ ਦੇ ਗਿਆਨ ਦਾ ਜਿਹੜਾ ਦੀਵਾ ਹੈ, ਤੇਰੇ ਜੀਵਨ ਵਿੱਚ ਪ੍ਰਕਾਸ਼ ਕਰ ਦੇਗਾ, ਚਾਨਣਾ ਕਰ ਦੇਗਾ। ਇਹਦੇ ਨਾਲ ਕੀ ਹੋਏਗਾ ਕਿ ਤੇਰੇ ਜੀਵਨ ਦਾ ਕਲੇਸ਼, ਤੇਰੇ ਪਰਿਵਾਰ ਦਾ ਝਗੜਾ, ਇਹ ਸਭ ਕੁਝ ਮਿਟ ਜਾਏਗਾ।